ਹਾਂ ਵੀ ਦੋਸਤੋ, ਸਵਾਗਤ ਹੈ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਬੱਕਰੀਆਂ ਦਾ ਬੁਖਾਰ ਤੁਸੀਂ ਕਿਵੇਂ ਚੈੱਕ ਕਰ ਸਕਦੇ ਹੋ ਥਰਮਾਮੀਟਰ ਨਾਲ, ਤੇ ਦੇਸੀ ਤਰੀਕੇ ਨਾਲ ਬੱਕਰੀਆਂ ਦਾ ਬੁਖਾਰ ਤੁਸੀਂ ਕਿਵੇਂ ਚੈੱਕ ਕਰਦੇ ਹੋ, ਠੀਕ ਆ। ਵੀਡੀਓ ਨੂੰ ਐਂਡ ਤਾਈਂ ਜੁੜੇ ਰਹੋ, ਠੀਕ ਹੈ। ਵੀਡੀਓ ਨਾਲ ਆਪਾਂ ਤੁਹਾਨੂੰ ਸਾਰੀ ਪ੍ਰੋਪਰ ਸਹੀ ਜਾਣਕਾਰੀ ਦੇਵਾਂਗੇ, ਸਟੀਕ ਜਾਣਕਾਰੀ ਦੇਵਾਂਗੇ। ਤੇ ਇੱਕ ਮੈਂ ਵੀਰਾਂ ਨੂੰ ਹੋਰ ਕਹਿਣਾ ਚਾਹਣਾ ਵੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਵੀਡੀਓ ਦੇਖਦੇ ਆ, ਠੀਕ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲੈਣ। ਤੇ ਜੇ ਕਿਸੇ ਮੇਰੇ ਵੀਰ ਨੇ ਕੋਈ ਵੀਡੀਓ ਬਣਵਾਉਣੀ ਹੁੰਦੀ ਆ ਤਾਂ ਉਹ ਵੀ ਆਪਣੇ ਨਾਲ ਮੈਸੇਜ ਤੇ ਜਾਂ ਫੋਨ ਤੇ ਰਾਬਤਾ ਕਰ ਸਕਦਾ। ਜੇ ਕਿਸੇ ਮੇਰੇ ਵੀਰ ਨੇ ਵੀਡੀਓ ਬਣਵਾਉਣੀ ਆ ਜਾਂ ਕਈ ਵਾਰੀ ਜਾਨਵਰ ਸੇਲ ਕਰਨੇ ਆ, ਉਹਦੇ ਲਈ ਵੀ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਤੁਹਾਡੀ ਵੀਡੀਓ ਚੈਨਲ ਦੇ ਉੱਤੇ ਪਾ ਸਕਦੇ ਆ ਆਪਣੇ ਤੇ, ਠੀਕ ਆ। ਇਹਦੇ ਲਈ ਵੀਰੋ ਆਪਣਾ ਕੋਈ ਖਰਚਾ ਪਾਣੀ ਨਹੀਂ ਕਿਸੇ ਤੋਂ ਲੈਂਦੇ ਆਪਾਂ, ਕੋਈ ਦੋ ਹਜ਼ਾਰ ਪੰਜ ਹਜ਼ਾਰ ਕਿਸੇ ਤੋਂ ਕੁਝ ਨਹੀਂ ਲੈਂਦੇ, ਬਿਲਕੁਲ ਫ੍ਰੀ ਸੇਵਾ ਆਪਣੀ, ਠੀਕ ਆ। ਤੇ ਕੋਈ ਵੀ ਮੇਰਾ ਵੀਰ ਆਪਣੇ ਤੋਂ ਵੀਡੀਓ ਬਣਵਾ ਸਕਦਾ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਬੁਖਾਰ ਬਾਰੇ, ਠੀਕ ਆ। ਜਿਵੇਂ ਹੁਣ ਆਪਣੇ ਕੋਲ ਇਹ ਬੱਕਰੀ ਆ, ਠੀਕ ਆ, ਇਹਦਾ ਆਪਾਂ ਬੁਖਾਰ ਕਿਵੇਂ ਚੈੱਕ ਕਰਨਾ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ। ਤਾਂ ਦੋਸਤੋ ਥਰਮਾਮੀਟਰ ਲੈਣਾ ਪਹਿਲਾਂ ਤੁਸੀਂ, ਠੀਕ ਆ। ਥਰਮਾਮੀਟਰ ਤੁਸੀਂ ਇਹਦਾ ਟੈਂਪਰੇਚਰ ਦੇਖਣਾ ਹੁੰਦਾ, ਠੀਕ ਆ। ਇਹਨੂੰ ਤੁਸੀਂ ਸੌ ਡਿਗਰੀ ਤੋਂ ਥੱਲੇ ਥੱਲੇ ਲਿਆਉਣਾ ਹੁੰਦਾ ਟੈਂਪਰੇਚਰ ਨੂੰ, ਠੀਕ ਆ। ਕਈ ਵਾਰੀ ਗਰਮੀ ਗੁਰਮੀ ਦੇ ਵਿੱਚ ਪਿਆ ਹੁੰਦਾ ਟੈਂਪਰੇਚਰ ਇਹਦਾ ਮਤਲਬ ਅਪ ਹੋ ਜਾਂਦਾ ਹੈਗਾ, ਤਿੰਨ ਚਾਰ ਪੰਜ ਦੇ ਪਹਿਲਾਂ ਹੀ ਫਿਰਦਾ ਹੁੰਦਾ। ਤੇ ਇਹਨੂੰ ਤੁਸੀਂ ਤਕਰੀਬਨ ਸੌ ਡਿਗਰੀ ਤੋਂ ਥੱਲੇ ਲਿਆਉਣਾ ਹੁੰਦਾ। ਤੇ ਸੈਂਤੀ ਡਿਗਰੀ ਟੈਂਪਰੇਚਰ ਕਹਿੰਦੇ ਨੇ ਜਿਹਨੂੰ ਆਪਾਂ, ਤਿੰਨ ਪੁਆਇੰਟ ਸੱਤ ਆ ਜਾਂਦਾ ਸੈਂਤੀ ਡਿਗਰੀ, ਇੱਥੇ ਵਿਚਾਲੇ ਤੀਰ ਦਾ ਨਿਸ਼ਾਨ ਲੱਗਿਆ ਹੁੰਦਾ ਇਹਦੇ, ਠੀਕ ਆ। ਤਾਂ ਹੁਣ ਮੈਂ ਵੀਡੀਓ ਦੇ ਵਿੱਚ ਵੀ ਦਿਖਾ ਦਿੰਦਾ, ਠੀਕ ਆ। ਕਲੀਅਰ ਕਰ ਲਈ ਮਾੜਾ ਉਂਗਲ ਮਾਰ ਕੇ, ਕਲੀਅਰ ਆ ਜਾਊਗਾ, ਠੀਕ ਆ। ਦੇਖ ਸਕਦੇ ਹੋ ਦੋਸਤੋ, ਤਾਂ ਤੁਸੀਂ ਇੱਥੋਂ ਹਿਲਦਾ ਦੇਖੋਗੇ ਟੈਂਪਰੇਚਰ ਤਾਂ ਬਿਲਕੁਲ ਇੱਕ ਸੌ ਦੋ ਦੇ ਥੋੜਾ ਜਿਹਾ ਉੱਪਰ ਫਿਰਦਾ ਗਾ ਟੈਂਪਰੇਚਰ ਦੇ ਵਿੱਚ ਪਾਰਾ ਹੁੰਦਾ। ਤਾਂ ਇਸ ਜਗ੍ਹਾ ਦੇ ਉੱਤੇ ਕਦੇ ਵੀ ਹੱਥ ਨਹੀਂ ਲਾਉਣਾ ਤੁਸੀਂ ਬੁਖਾਰ ਦੇਖਣ ਲੱਗੇ। ਜੇ ਤੁਸੀਂ ਇਹਨੂੰ ਐ ਫੜੋਗੇ ਤਾਂ ਤੁਹਾਡੀ ਬਾਡੀ ਦਾ ਖੁਦ ਦਾ ਟੈਂਪਰੇਚਰ ਦੱਸੂਗਾ, ਠੀਕ ਆ। ਤਾਂ ਜੇ ਤੁਸੀਂ ਇਹਨੂੰ ਹੱਥ ਨਹੀਂ ਲਾਉਣਾ, ਠੀਕ ਆ, ਜੇ ਟੈਂਪਰੇਚਰ ਆਪਾਂ ਤੈਨੂੰ ਥੋੜਾ ਠੰਡੇ ਪਾਣੀ 'ਚ ਡੁਬੋ ਕੇ ਦੋ ਵਾਰੀ ਝਾੜ ਦਿਓ ਤੁਸੀਂ ਇਦਾਂ ਇਦਾਂ, ਤੇ ਟੈਂਪਰੇਚਰ ਥੱਲੇ ਆ ਜਾਊਗਾ, ਠੀਕ ਆ। ਤੇ ਜੇ ਕਈ ਵਾਰੀ ਜ਼ਿਆਦਾ ਠੰਡ ਦੇ ਵਿੱਚ ਪਿਆ ਤਾਂ ਜ਼ਿਆਦਾ ਟੈਂਪਰੇਚਰ ਡਾਊਨ ਹੋ ਜਾਂਦਾ। ਤੁਸੀਂ ਬੱਕਰੀ ਦਾ ਜੋ ਬੁਖਾਰ ਚੈੱਕ ਕਰੋਗੇ ਤਾਂ ਆਪਣੇ ਆਪ ਇਹ ਟੈਂਪਰੇਚਰ ਉੱਪਰ ਅਪ ਕਰ ਲੂਗਾ, ਠੀਕ ਆ। ਤਾਂ ਤੁਹਾਨੂੰ ਮੈਂ ਥਰਮਾਮੀਟਰ ਲਾਉਣ ਦਾ ਤਰੀਕਾ ਦੱਸਦਾ, ਕਿਉਂਕਿ ਬਹੁਤ ਵੀਰਾਂ ਨੂੰ ਥਰਮਾਮੀਟਰ ਲਾਉਣਾ ਹੀ ਨਹੀਂ ਆਉਂਦਾ, ਠੀਕ ਆ। ਤਾਂ ਇਸ ਦਾ ਇੱਕ ਇਹ ਮਕਸਦ ਹੁੰਦਾ ਆਪਣਾ ਦੱਸਣ ਦਾ ਵੀ ਤੁਸੀਂ ਆਪਦਾ ਘਰੇ ਮੰਨ ਲਓ ਆਪਦੇ ਜਾਨਵਰਾਂ ਨੂੰ ਦੇਖ ਸਕਦੇ ਹੋ, ਕੇਅਰ ਕਰ ਸਕਦੇ ਹੋ ਡਾਕਟਰ ਕੋਲੇ ਜਾਣ ਤੋਂ ਪਹਿਲਾਂ। ਤਾਂ ਤੁਸੀਂ ਜਦੋਂ ਥਰਮਾਮੀਟਰ ਲਾਉਣਾ ਤਾਂ ਬਾਹਲੇ ਵੀਰਾਂ ਸਿੱਧਾ ਥਰਮਾਮੀਟਰ ਲਾ ਦਿੰਦੇ, ਠੀਕ ਆ। ਤਾਂ ਸਿੱਧਾ ਥਰਮਾਮੀਟਰ ਲਾਓਗੇ ਤਾਂ ਇਹਨੇ ਸਿਰਫ ਤੁਹਾਨੂੰ ਮੀਂਗਣ ਦਾ ਟੈਂਪਰੇਚਰ ਦੱਸਣਾ, ਠੀਕ ਆ। ਇਸ ਨੂੰ ਤੁਸੀਂ ਥਰਮਾਮੀਟਰ ਲਾਉਣ ਤੋਂ ਬਾਅਦ ਐਦਾਂ ਹਲਕਾ ਥੱਲੇ ਨੂੰ ਪੁਸ਼ ਕਰਨਾ, ਠੀਕ ਆ, ਬਿਲਕੁਲ। ਤੇ ਫਿਰ ਤੁਹਾਡਾ ਇਹ ਹੱਡੀ ਨਾਲ ਟੱਚ ਕਰੂਗਾ ਉੱਪਰ, ਠੀਕ ਆ। ਫਿਰ ਇਹ ਬੋਡੀ ਦਾ ਟੈਂਪਰੇਚਰ ਦੱਸੂਗਾ। ਤੇ ਕਈ ਵਾਰ ਮੀਂਗਣ ਸਿੱਧੀ ਲਾ ਦਿੰਦੇ ਆਪਾਂ, ਮੀਂਗਣ ਦੇ ਵਿੱਚ ਲੱਗ ਜਾਂਦਾ ਇਹ, ਤੇ ਇਹ ਫਿਰ ਮੀਂਗਣ ਦਾ ਟੈਂਪਰੇਚਰ ਹੀ ਦੱਸੀ ਜਾਊਗਾ, ਠੀਕ ਆ। ਤਾਂ ਇਸ ਚੀਜ਼ ਦਾ ਤੁਸੀਂ ਖਾਸ ਖਿਆਲ ਰੱਖਣਾ, ਠੀਕ ਆ। ਤੇ ਇੱਕ ਤੁਹਾਨੂੰ ਦੇਸੀ ਤਰੀਕਾ ਦੱਸਦੇ ਆ ਵੀ ਦੇਸੀ ਤਰੀਕੇ ਨਾਲ ਬੁਖਾਰ ਤੁਸੀਂ ਕਿਵੇਂ ਦੇਖ ਸਕਦੇ ਹੋ, ਠੀਕ ਆ। ਤਾਂ ਇਹਦੇ ਲਈ ਤੁਸੀਂ ਕੀ ਕਰਨਾ ਹੈਗਾ, ਬੱਕਰੀ ਨੂੰ ਫੜਨਾ, ਠੀਕ ਆ। ਬੱਕਰੀ ਨੂੰ ਫੜਨ ਵੇਲੇ ਤੁਸੀਂ, ਠੀਕ ਆ, ਇੱਕ ਗੱਲ ਦਾ ਧਿਆਨ ਰੱਖਣਾ, ਬੱਕਰੀ ਦੇ ਜਿੱਥੋਂ ਮੀਂਗਣ ਆਉਂਦੀ ਹੈ, ਕਹਿਣ ਦਾ ਭਾਵ ਵੇਸਟੇਜ ਵਾਲਾ ਉਹ ਆ, ਪੂਛ ਦੇ ਥੱਲਿਓਂ, ਠੀਕ ਆ, ਆਹ ਤਿੰਨ ਉਂਗਲਾਂ ਜਾਂ ਦੋ ਉਂਗਲਾਂ ਤੁਸੀਂ ਥੱਲੇ ਹਿੱਸੇ ਨਾਲ ਲਾਉਣੀਆਂ, ਉੱਪਰਲਾ ਅੰਗੂਠਾ ਉੱਪਰ ਲਾਉਣਾ, ਇੱਥੋਂ ਐ ਫੜਨਾ ਇਸ ਚੀਜ਼ ਨੂੰ, ਠੀਕ ਆ। ਜੇ ਤੁਸੀਂ ਘਰੇ ਟਰਾਈ ਕਰ ਸਕਦੇ ਹੋ, ਠੀਕ ਆ। ਬੁਖਾਰ ਵਾਲੀ ਬੱਕਰੀ ਨੂੰ ਫੜ ਕੇ ਦੇਖੋਗੇ ਤਾਂ ਜੋ ਥੱਲੇ ਦਾ ਟੈਂਪਰੇਚਰ ਆ ਉਹ ਆਹ ਚੀਜ਼ ਦਾ ਅਪ ਹੋਊਗਾ, ਠੀਕ ਆ। ਇੱਥੋਂ ਉਂਗਲਾਂ ਪੂਰੀਆਂ ਗਰਮ ਹੋਣੀ ਆਪਣੀਆਂ, ਪਤਾ ਲੱਗੂਗਾ ਤੁਹਾਨੂੰ, ਤੁਹਾਡੀ ਬਾਡੀ ਨੂੰ ਵੀ ਹਾਂ ਬੱਕਰੀ ਨੂੰ ਬੁਖਾਰ ਹੈ, ਠੀਕ ਆ। ਤੇ ਹੋਰ ਬੱਕਰੀਆਂ ਫੜ ਕੇ ਦੇਖ ਲਓ, ਜਿਵੇਂ ਹੁਣ ਇਹਦਾ ਟੈਂਪਰੇਚਰ ਨਾਰਮਲ ਆ, ਕੋਸੀ ਜੀ ਹੈ, ਠੀਕ ਆ। ਜਿਹੜੀ ਬੱਕਰੀ ਨੂੰ ਬੁਖਾਰ ਹੋਊਗਾ ਤਾਂ ਉਹ ਬਿਲਕੁਲ ਇੱਥੋਂ ਗਰਮ ਹੋਊਗੀ, ਠੀਕ ਆ। ਇਹ ਹੁੰਦਾ ਦੇਸੀ ਤਰੀਕਾ ਬੁਖਾਰ ਦੇਖਣ ਦਾ। ਕੰਨਾਂ ਤੋਂ ਕਈ ਵਾਰੀ ਨਹੀਂ ਪਤਾ ਲੱਗਦਾ, ਠੀਕ ਆ। ਕੰਨਾਂ ਵਾਲਾ ਤਾਂ ਉਹ ਸਿਰਫ ਇੱਕ ਬਹੁਤ ਪੁਰਾਣਾ ਤਰੀਕਾ ਹੈਗਾ, ਠੀਕ ਆ, ਉੱਥੋਂ ਨਹੀਂ ਪਤਾ ਲੱਗਦਾ। ਤੇ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਠੀਕ ਆ, ਤੁਹਾਡੀ ਬੱਕਰੀ ਨੂੰ ਬੁਖਾਰ ਹੈਗਾ ਕਿ ਨਹੀਂ ਹੈਗਾ, ਠੀਕ ਆ। ਇਹ ਇਹ ਦੋ ਤਿੰਨ ਚੀਜ਼ਾਂ ਹੋ ਜਾਂਦੀਆਂ ਜਿਨ੍ਹਾਂ ਨਾਲ ਆਪਾਂ ਬੱਕਰੀ ਦਾ ਬੁਖਾਰ ਦੇਖ ਸਕਦੇ ਹਾਂ। ਤੇ ਕੰਨਾਂ ਦਾ ਕਈ ਵਾਰੀ ਨਹੀਂ ਹਿਸਾਬ ਚ ਆਉਂਦਾ ਹੁੰਦਾ ਕੰਮ, ਕਈ ਵਾਰੀ ਮੰਨ ਲਓ ਵੀ ਬੱਕਰੀ ਧੁੱਪੇ ਬੈਠੀ ਹੈ ਤਾਂ ਵੀ ਕੰਨ ਗਰਮ ਹੋ ਜਾਂਦੇ ਆ, ਜਾਂ ਕਈ ਵਾਰੀ ਕੋਈ ਭੱਜੀ ਨੱਠੀ ਫਿਰਦੀ ਹੈ ਤਾਂ ਵੀ ਕੰਨ ਗਰਮ ਹੋ ਜਾਂਦੇ ਆ, ਤੇ ਉੱਥੋਂ ਜ਼ਿਆਦਾ ਪਤਾ ਨਹੀਂ ਲੱਗਦਾ। ਤਾਂ ਸਭ ਤੋਂ ਪਹਿਲਾਂ ਇੱਥੋਂ ਪਤਾ ਲੱਗੂਗਾ। ਬਾਕੀ ਫਿਰ ਇਹ ਹੁੰਦਾ ਵੀ ਜਦੋਂ ਤੁਹਾਡਾ ਜਾਨਵਰ ਬਿਮਾਰ ਹੋਊਗਾ, ਠੀਕ ਆ, ਕੋਈ ਉਹਨੂੰ ਦਿੱਕਤ ਫੜਿੱਕਤ ਹੋਊਗੀ, ਤਾਂ ਉਹ ਬਿਲਕੁਲ ਨਿਰਾਲਾ ਬੈਠੂਗਾ ਜਾਂ ਨਿਰਾਲਾ ਖੜੂਗਾ, ਤਾਂ ਸਿਰ ਨੀਵਾਂ ਕਰਕੇ ਕਿਸੇ ਕੰਧ ਨਾਲ ਸਿਰ ਲਾ ਕੇ ਪੂਛ ਥੱਲੇ ਕਰ ਜੂਗਾ। ਜਦੋਂ ਤੁਹਾਡਾ ਜਾਨਵਰ ਮੰਨ ਲਓ ਕੰਡਮ ਹੋਊਗਾ, ਥੋੜਾ ਘਣਾ ਕੋਈ ਉਹਨੂੰ ਦਿੱਕਤ ਹੈਗੀ, ਪੂਛ ਬਿਲਕੁਲ ਥੱਲੇ ਕਰ ਜੂਗਾ ਉਹ, ਠੀਕ ਆ। ਇਕੱਠਾ ਹੋ ਕੇ ਖੜੂਗਾ, ਸਿਰ ਨੀਵਾਂ ਕਰ ਜੂਗਾ, ਕੰਧ ਨਾਲ ਸਿਰ ਲਾ ਕੇ ਖੜੂਗਾ। ਇਸ ਤਰ੍ਹਾਂ ਇਹ ਤਰੀਕੇ ਹੁੰਦੇ ਤੁਹਾਡੇ ਜਾਨਵਰ ਨੂੰ।